ਸਰ, ਅੱਜ ਦੇ ਪ੍ਰੈਸ ਕਾਨਫਰੰਸ ਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰੀ ਜਿਹੜੇ ਪੰਜਾਬ ਦੇ ਹੜ੍ਹ ਹੈ, ਇਹ ਪਿਛਲੇ ਮੈਂ ਕਹੂੰਗਾ ਅਠੱਤੀ ਸਾਲ ਵਿੱਚ ਉੱਨੀ ਸੌ ਅਠਾਸੀ ਤੋਂ ਬਾਅਦ, ਮਤਲਬ ਉਸ ਤੋਂ ਵੀ ਜ਼ਿਆਦਾ ਜਿਹੜਾ ਡੈਮੇਜ ਹੈ ਜਿਹੜਾ ਪ੍ਰਾਪਰਟੀ ਦਾ, ਉਸ ਵੇਲੇ ਮੌਤਾਂ ਵੱਧ ਹੋਈਆਂ ਸੀ, ਇਸ ਵਾਰੀ ਜਿਹੜਾ ਡੈਮੇਜ ਹੋਇਆ ਔਰ ਇਹ ਪਹਿਲੀ ਵਾਰੀ ਹੈ ਕਿ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਫਲੱਡ ਅਫੈਕਟਡ ਹੈ। ਔਰ ਪਠਾਨਕੋਟ ਜਿੱਥੇ ਮੈਂ ਬੈਠਿਆ ਹੋਇਆ, ਜਿੱਥੇ ਅੱਜ ਪ੍ਰਧਾਨ ਮੰਤਰੀ ਜੀ ਆ ਕੇ ਗਏ ਆ, ਇਹ ਵਰਸਟ ਅਫੈਕਟਡ ਹੈ ਜੀ। ਨਾਲ ਦਾ ਗੁਰਦਾਸਪੁਰ, ਅੰਮ੍ਰਿਤਸਰ, ਜਿੱਥੋਂ ਇੱਥੋਂ ਚੱਲੀ ਆ ਵੇਵ ਤੁਹਾਡੀ ਰਾਵੀ ਦੀ, ਇਹਨਾਂ ਨੇ ਮਤਲਬ ਜਿੱਥੇ ਟੋਟਲ ਡਿਵਾਸਟੇਸ਼ਨ ਹੈ। ਇੱਕ ਤਾਂ ਹੁੰਦਾ ਵੀ ਹੜ੍ਹ ਆਏ, ਤੁਹਾਡੀ ਫਸਲ ਦਾ ਨੁਕਸਾਨ ਹੋ ਗਿਆ ਜੀ, ਕੋਈ ਹੋਰ ਥੋੜ੍ਹਾ ਮੋਟਾ ਨੁਕਸਾਨ ਹੋ ਗਿਆ। ਇੱਥੇ ਤਾਂ ਨਾ ਫਸਲ ਰਹੀ, ਨਾ ਖੇਤ ਰਿਹਾ, ਨਾ ਸੜਕ ਰਹੀ, ਨਾ ਕੋਈ ਉਹਦੇ 'ਚ ਮਤਲਬ ਕੋਈ ਘਰ ਰਿਹਾ, ਘਰ ਦਾ ਸਮਾਨ ਵੀ ਗਿਆ। ਲੋਕਾਂ ਦੇ ਤਾਂ ਕਈਆਂ ਦੇ ਤਾਂ ਘਰ ਦੀ ਮਤਲਬ ਕਿ ਇੱਟ ਨਹੀਂ ਲੱਭਦੀ ਆ ਜੀ, ਨੀਹਾਂ ਤੱਕ ਕੱਢ ਕੇ ਲੈ ਗਿਆ ਪਾਣੀ ਵੱਲੋਂ ਨਾ। ਜਿੱਡੀ ਵੱਡੀ ਡਿਵਾਸਟੇਸ਼ਨ ਹੋਈ ਸੀ, ਪਸ਼ੂ ਵੀ ਨਹੀਂ ਰਹੇ ਜੀ, ਜਿਹਦਾ ਸਹਾਰਾ ਸੀ ਉਹਨਾਂ ਦਾ ਲੋਕਾਂ ਦਾ। ਲੋਕਾਂ ਦਾ ਮਤਲਬ ਕੁਛ ਨਹੀਂ ਰਿਹਾ। ਜੇ ਕੋਈ ਹੈ ਸੀ ਤਾਂ ਲੋਕਾਂ ਕੋਲੋਂ ਉਮੀਦ ਸੀ। ਜਿਹੜੇ ਜਿਹੜੇ ਬੰਦੇ ਆ ਕੇ ਸੇਵਾ ਕਰ ਰਹੇ ਸੀ, ਪਿਛਲੇ ਤਿੰਨ ਹਫ਼ਤੇ ਹੋ ਗਏ ਜੀ, ਉਹਦੇ ਵਿੱਚ ਪੰਜਾਬ ਦੇ ਲੋਕਾਂ ਨੇ, ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੇ ਕੋਈ ਕਸਰ ਨਹੀਂ ਛੱਡੀ ਜੀ। ਐਨ ਜੀ ਓਜ਼ ਨੇ ਔਰ ਸਰਕਾਰ ਨੇ। ਸਾਰਾ ਦਿਨ ਅਸੀਂ ਲੋਕਾਂ ਦੇ ਵਿੱਚ ਆ। ਮੈਂ ਵੀ ਤੁਹਾਡੇ ਸਾਰਾ ਦੌਰਾ ਕਰਕੇ ਗਿਆ, ਆਪਣੀਆਂ ਅੱਖਾਂ ਨਾਲ ਦੇਖ ਕੇ ਗਿਆ ਜੀ। ਹਸਪਤਾਲਾਂ ਦਾ, ਸਕੂਲਾਂ ਦਾ, ਬਿਜਲੀ ਦੇ ਖੰਭਿਆਂ ਦਾ, ਮਤਲਬ ਜਿੰਨਾ ਆਪਾਂ ਕਹਿ ਲਈਏ ਵੀ ਕੋਈ ਵੀ ਸਰਕਾਰੀ ਬਿਲਡਿੰਗ ਜਿਹੜੀ ਆ ਉਸ ਏਰੀਏ ਦੇ ਵਿੱਚ ਜਿਹੜਾ ਹੈਗਾ, ਉਹਨੂੰ ਸਾਰਿਆਂ ਨੂੰ ਡੈਮੇਜ ਹੋਇਆ। ਪ੍ਰਧਾਨ ਪ੍ਰਧਾਨ ਮੰਤਰੀ ਜੀ ਆਏ ਆ ਸਾਡੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦਾਂ ਸੀਗੀਆਂ, ਬਟ ਇੱਕ ਬਹੁਤ ਹੀ ਮੈਂ ਕਹੂੰਗਾ ਉਹਨਾਂ ਨੇ ਪੰਜਾਬ ਦੇ ਜਿਹੜੇ ਫਲੱਡ ਅਫੈਕਟਡ ਲੋਕ ਹੈ, ਜਿਨ੍ਹਾਂ ਦੀ ਡਿਵਾਸਟੇਸ਼ਨ ਹੋਈ ਸੀ, ਉਹਨਾਂ ਦੇ ਨਾਲ ਇੱਕ ਕੋਝਾ ਮਜ਼ਾਕ ਕੀਤਾ। ਬਹੁਤ ਦੁੱਖ ਹੋਇਆ ਜੀ ਮੈਨੂੰ ਜਦੋਂ ਮੈਂ ਸੁਣਿਆ ਵੀ ਸੋਲਾਂ ਸੌ ਕਰੋੜ ਦੇ ਕੇ ਗਏ ਆ, ਵੀਹ ਹਜ਼ਾਰ ਕਰੋੜ ਮੰਗਿਆ ਹੋਵੇ। ਔਰ ਵਿਤਕਰੇ ਦੀ ਜਿਹੜੀ ਗੱਲ ਹੈ ਉਹ ਜ਼ਿਆਦਾ ਚੁੱਭਦੀ ਹੈ ਜੀ। ਬਿਹਾਰ ਦੇ ਵਿੱਚ ਬਜਟ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਬਿਹਾਰ ਵਾਸਤੇ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਉਹਦੀ ਰੋਕਥਾਮ ਵਾਸਤੇ ਦਿੱਤੇ ਆ ਬਿਹਾਰ ਨੂੰ। ਮੈਂ ਰਿਪੀਟ ਕਰ ਰਿਹਾ ਜੀ, ਗਿਆਰਾਂ ਹਜ਼ਾਰ ਪੰਜ ਸੌ ਕਰੋੜ ਬਿਹਾਰ ਨੂੰ ਹੜ੍ਹਾਂ ਦੀ ਰੋਕਥਾਮ ਲਈ, ਅਤੇ ਪੰਜਾਬ ਵਿੱਚ ਪਹਿਲਾਂ ਇਹਦੀ ਬਰਬਾਦੀ ਹੋ ਗਈ। ਜੇ ਸਾਨੂੰ ਰੋਕਥਾਮ ਲਈ ਦਿੱਤੇ ਹੁੰਦੇ ਤਾਂ ਆਹ ਦਿਨ ਨਾ ਦੇਖਣਾ ਪੈਂਦਾ। ਜੇ ਸਾਡਾ ਨੁਕਸਾਨ ਹੋ ਗਿਆ ਤਾਂ ਸਾਨੂੰ ਦਿੱਤੇ ਆ ਸੋਲਾਂ ਸੌ ਕਰੋੜ। ਬਿਹਾਰ ਨੂੰ ਇੱਕ ਪਾਸੇ ਗਿਆਰਾਂ ਹਜ਼ਾਰ ਪੰਜ ਸੌ ਕਰੋੜ, ਪੰਜਾਬ ਨੂੰ ਜਿਹੜਾ ਬਰਬਾਦ ਹੋਏ ਜਿਹਦੇ ਲੋਕ ਉਹਨਾਂ ਵਾਸਤੇ ਸੋਲਾਂ ਸੌ ਕਰੋੜ। ਪ੍ਰਧਾਨ ਮੰਤਰੀ ਜੀ ਤੋਂ ਉਮੀਦ ਨਹੀਂ ਸੀ। ਮੈਂ ਉਮੀਦ ਕਰਦਾ ਕਿ ਹੁਣ ਵੀ ਉਹ ਵਾਪਸ ਜਾ ਕੇ ਸੋਚਣਗੇ ਇਹਦੇ ਬਾਰੇ ਔਰ ਜਿਹੜਾ ਪੰਜਾਬ ਦਾ ਸੱਠ ਹਜ਼ਾਰ ਕਰੋੜ ਹੈ ਉਹ ਇੱਕਦਮ ਜਾਂਦੇ ਸਾਰ ਉਹ ਰਿਲੀਜ਼ ਕਰਨਗੇ। ਜਿਹੜਾ ਪੰਜਾਬ ਦੇ ਲੋਕਾਂ ਦਾ ਇਹਨਾਂ ਦੇ ਖੂਨ ਪਸੀਨੇ ਦੀ ਕਮਾਈ ਆ, ਉਹ ਪੈਸੇ ਰਿਲੀਜ਼ ਕਰਨਗੇ। ਸੋ ਅਜੇ ਵੀ ਅਸੀਂ ਉਹਨਾਂ ਕੋਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਆ ਉਹ, ਬਿਹਾਰ ਦੇ ਜਾਂ ਗੁਜਰਾਤ ਦੇ ਪ੍ਰਧਾਨ ਮੰਤਰੀ ਨਹੀਂ ਹੈ, ਪੂਰੇ ਦੇਸ਼ ਦੇ ਆ। ਔਰ ਸਾਡੇ ਲੋਕ ਜਿਹੜੇ ਹੈਗੇ ਆ ਇਹਨਾਂ ਦੇ ਨਾਲ ਇੰਨਾ ਜ਼ਿਆਦਾ ਤੁਸੀਂ ਇਹਨਾਂ ਨੂੰ ਇਸ ਵੇਲੇ ਮਰ੍ਹਮ ਪੱਟੀ ਦੀ ਲੋੜ ਆ। ਪਹਿਲਾਂ ਤੁਹਾਡੇ ਤੁਸੀਂ ਪਹਿਲਾਂ ਇੱਕ ਮੰਤਰੀ ਨੂੰ ਭੇਜਿਆ, ਉਹਨਾਂ ਨੇ ਜਾ ਕੇ ਜਿਹੜੀ ਉਹਨਾਂ ਨੇ ਸੰਵੇਦਨਹੀਣਤਾ ਦਿਖਾਈ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਮਾਈਨਿੰਗ ਕਰਕੇ ਮਤਲਬ ਜਿਹੜੇ ਹੜ੍ਹ ਆ ਗਏ ਆ, ਤੇ ਫਿਰ ਹਿਮਾਚਲ 'ਚ ਕਿੱਦਾਂ ਹੜ੍ਹ ਆ ਗਏ ਜੀ? ਕਸ਼ਮੀਰ 'ਚ ਕਿੱਦਾਂ ਹੜ੍ਹ ਆ ਗਏ ਜੀ? ਉੱਤਰਾਖੰਡ 'ਚ ਕਿੱਦਾਂ ਹੜ੍ਹ ਆ ਗਏ? ਉੱਥੇ ਤਾਂ ਡਬਲ ਇੰਜਨ ਸਰਕਾਰ ਹੈ ਤੁਹਾਡੀ। ਉਹਨਾਂ ਨੇ ਨਿਰਾਸ਼ ਕੀਤਾ ਸੀ। ਅਸੀਂ ਸੋਚਿਆ ਪ੍ਰਧਾਨ ਮੰਤਰੀ ਆਉਣਗੇ, ਵੱਡਾ ਦਿਲ ਦਿਖਾਣਗੇ, ਬਟ ਉਹਨਾਂ ਨੇ ਵੀ ਪੰਜਾਬ ਦੇ ਲੋਕਾਂ ਦਾ ਦਿਲ ਦੁਖਾਇਆ। ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਮੈਂ ਅਜੇ ਵੀ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਵਿਤਕਰਾ ਨਾ ਕਰੋ, ਬੜਾ ਦਿਲ ਦਿਖਾਓ। ਇਸ ਵੇਲੇ ਪੰਜਾਬ, ਇਹ ਉਹ ਪੰਜਾਬ ਹੈ, ਉਹ ਤੁਸੀਂ ਆਪਰੇਸ਼ਨ ਸੰਦੂਰ ਕਹਿੰਦੇ ਹੋ ਅਸੀਂ ਜਿੱਤੇ ਆ, ਤੁਹਾਨੂੰ ਜਿਤਾਉਣ ਵਾਲੇ ਇਹ ਆ, ਤੁਹਾਨੂੰ ਆਜ਼ਾਦੀ ਦਿਵਾਉਣ ਵਾਲੇ ਇਹ ਆ, ਦੇਸ਼ ਦੇ ਅਨਾਜ ਭੰਡਾਰ ਭਰਨ ਵਾਲੇ ਇਹ ਆ। ਇਹ ਬਾਰਡਰ 'ਤੇ ਰਹਿੰਦੇ ਆ, ਬਹੁਤ ਸਾਰੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਦੇ ਆ। ਇਹ ਮੈਂ ਦੇਖ ਰਿਹਾ ਸੀਗਾ ਜਿਹੜੇ ਤੁਹਾਡੇ ਸਨੇਕ ਬਾਈਟ ਦੇ ਕੇਸਸ ਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਅਨਾਜ ਪੈਦਾ ਕਰਦੇ ਆ, ਜਿਹੜਾ ਕਿ ਤੁਸੀਂ ਲੋਕਾਂ ਨੂੰ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਵੰਡਦੇ ਹੋ, ਉਹ ਪੈਦਾ ਕਰਨ ਵਾਲੇ ਲੋਕ ਆ ਇਹ। ਅੱਜ ਇਹਨਾਂ ਨੂੰ ਲੋੜ ਪਈ ਹੈ ਤਾਂ ਤੁਸੀਂ ਇਹਨਾਂ ਦੇ ਨਾਲ ਇਹੋ ਜਿਹਾ ਕੀ ਮਜ਼ਾਕ ਕੀਤਾ, ਕਿਉਂ ਕੀਤਾ ਤੁਸੀਂ? ਕਿਰਪਾ ਕਰਕੇ ਦੁਬਾਰਾ ਵਿਚਾਰ ਕਰੋ ਇਹਦੇ ਬਾਰੇ ਅਤੇ ਇਹ ਆਪਣੀ ਦਿਆਨਤਦਾਰੀ ਦਿਖਾਓ ਅਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦਾ ਬਣਦਾ ਹੱਕ ਦਿਓ ਅਤੇ ਪੰਜਾਬ ਦਾ ਬਣਦਾ ਹੱਕ ਦਿਓ।
ਸਰ ਜੀ, ਹੁਣ ਜਿੱਦਾਂ ਕਿ ਪ-
ਮੰਤਰੀ ਸਾਹਿਬ, ਰਵ- ਰਵਨੀਤ ਬਿੱਟੂ ਜੀ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਇਹ ਫੌਰੀ ਮਦਦ ਹੈਗੀ ਹੈ, ਰਾਹਤ ਪੈਕੇਜ ਜਿਹੜਾ ਹਜੇ ਦਿੱਤਾ ਜਾਵੇਗਾ।
ਤਿੰਨ ਹਫ਼ਤੇ ਤਾਂ ਹੋ ਗਏ ਜੀ। ਇਹਦੇ ਨਾਲੋਂ ਜ਼ਿਆਦਾ ਮੁਸਤੈਦੀ ਤਾਂ ਪ੍ਰਧਾਨ ਮੰਤਰੀ ਜੀ ਨੇ ਤਿੰਨ ਹਫ਼ਤੇ ਤੱਕ ਟਵੀਟ ਤੱਕ ਨਹੀਂ ਕੀਤਾ। ਅਫਗਾਨਿਸਤਾਨ ਦੇ ਵਿੱਚ ਅਸੀਂ ਉਹ ਉਹਨੂੰ ਸਪੋਰਟ ਕਰਦੇ ਹਾਂ, ਚੰਗੀ ਗੱਲ ਹੈ। ਅਸੀਂ ਸੋਚਿਆ ਵੀ ਬਹੁਤ ਵਧੀਆ ਇਨਸਾਨ ਹੈ, ਜੇ ਅਫਗਾਨਿਸਤਾਨ ਨੂੰ ਐਡਾ ਵੱਡੇ ਪੈਕੇਜ ਦੇ ਸਕਦੇ ਆ ਤਾਂ ਪੰਜਾਬ ਨੂੰ ਜ਼ਰੂਰ ਦੇਣਗੇ। ਅਸੀਂ ਇਹ ਅਫਗਾਨਿਸਤਾਨ ਤੋਂ ਵੀ ਮਾੜੇ ਹੋ ਗਏ ਜੀ ਪੰਜਾਬ ਦੇ ਲੋਕ, ਇੰਨੀ ਮਤਲਬ ਨਫ਼ਰਤ ਹੈ। ਰਵਨੀਤ ਬਿੱਟੂ ਜੀ ਨੂੰ ਪੁੱਛੋ ਜੀ, ਤਿੰਨ ਹਫ਼ਤੇ ਹੋ ਗਏ, ਜਿਹੜੇ ਲੋਕਾਂ ਨੇ ਹੁਣ ਜਿਹੜੇ ਜਿਹੜੀਆਂ ਤੁਹਾਡੀਆਂ ਐਨ ਜੀ ਓਜ਼ ਆਈਆਂ, ਕਿੰਨੀ ਦੇਰ ਆਉਣਗੀਆਂ ਜੀ? ਉਹ ਪਾਣੀ ਘੱਟ ਘਟਣਾ ਸ਼ੁਰੂ ਹੋ ਗਿਆ, ਪਾਣੀ ਜਿਹੜੇ ਹੈਗੇ ਲੋਕ ਆਪਣੇ ਘਰਾਂ 'ਚ ਵਾਪਸ ਜਾਣਗੇ, ਉੱਥੇ ਇੱਕ ਇੱਟ ਨਹੀਂ ਹੈ। ਬਿੱਟੂ ਜੀ ਨੂੰ ਦੱਸੋ, ਘਰ ਬਣਾਉਣੇ ਆ ਉਹਨਾਂ ਨੇ, ਸੜਕਾਂ ਬਣਾਉਣੀਆਂ ਪੈਣੀਆਂ ਉੱਥੇ ਦੀਆਂ। ਉੱਥੇ ਜਿਹੜੇ ਲੋਕਾਂ ਨੇ ਟਰੈਕਟਰ ਵੀ ਖਰਾਬ ਹੋ ਗਏ, ਘਰ ਦਾ ਸਮਾਨ ਵੀ ਖਰੀਦਣਾ ਉਹਨਾਂ ਨੇ, ਬੱਚਿਆਂ ਨੇ ਰੋਟੀ ਖਾਣੀ ਹੈ, ਉਹਨਾਂ ਨੇ ਆਪਣੀ ਅਗਲੀ ਫਸਲ ਬੀਜਣੀ ਹੈ। ਉਹਨਾਂ ਨੂੰ ਦੱਸੋ ਜੀ, ਕਿੰਨੀ ਦੇਰ ਇੰਤਜ਼ਾਰ ਕਰਾਓਗੇ ਪੰਜਾਬ ਦੇ ਲੋਕਾਂ ਨੂੰ? ਇਹ ਬਹੁਤ ਹੀ ਮਾੜੀ ਗੱਲ ਹੈ ਔਰ ਡਿਸਅਪੁਆਇੰਟ ਕੀਤਾ ਪ੍ਰਧਾਨ ਮੰਤਰੀ ਜੀ ਨੇ।
ਇੱਕ ਬਾਰਾਂ ਸੌ
ਮੰਤਰੀ ਮੰਤਰੀ ਜੀ, ਇੱਕ ਮਿੰਟ, ਇੱਕ ਮਿੰਟ। ਪੰਜਾਬ ਦੇ ਸੂਬਾ ਦੇ ਕਾਰਜਕਾਰੀ ਪ੍ਰਧਾਨ ਨੂੰ ਉਹਨਾਂ ਅੱਜ ਬਿਆਨ ਦਿੱਤਾ ਏਐਨਆਈ ਨੂੰ ਕਿ ਸੈਂਟਰ ਦਾ ਜਿਹੜਾ ਕੋਈ ਵੀ ਦੇਣਦਾਰੀ ਨਹੀਂ ਹੈ ਪੰਜਾਬ ਸਿਰ ਤੇ, ਸੱਠ ਹਜ਼ਾਰ ਕਰੋੜ ਦਾ ਝੂਠ ਬੋਲਿਆ ਜਾ ਰਿਹਾ। ਅੱਜ ਬਿਆਨ ਚੱਲਿਆ ਉਹਨਾਂ ਦਾ ਅੱਜ।
ਤੁਹਾਡੇ ਤੁਹਾਡੇ ਸਾਹਮਣੇ ਆ ਜੀ, ਚੀਮਾ ਜੀ ਨੇ ਫਾਈਨੈਂਸ ਮਿਨਿਸਟਰ ਦੀ ਮੀਟਿੰਗ ਦੇ ਵਿੱਚ ਸਾਰਾ ਡਾਟਾ ਦਿੱਤਾ ਉਹਨਾਂ ਨੇ। ਇਹਨਾਂ ਨੇ ਪੰਜਾਬ ਦੇ ਸਾਰੇ ਜਿੰਨੇ ਟੈਕਸ ਸੀਗੇ ਸਟੇਟਸ ਦੇ ਹੱਥ ਵੱਢ ਕੇ, ਇਹ ਜਿਹੜੇ ਤੁਹਾਡੇ ਉਹਨਾਂ ਦੇ ਨਾਲ ਤੁਰੇ ਫਿਰਦੇ ਆ, ਜਿਹੜੇ ਇਸ ਵੇਲੇ ਬੀਜੇਪੀ ਦੇ ਪ੍ਰਧਾਨ ਹੈ, ਉਸ ਵੇਲੇ ਕਾਂਗਰਸ ਦੇ ਪ੍ਰਧਾਨ ਸੀ, ਇਹਨਾਂ ਨੇ ਆਪਣੇ ਹੱਥ ਵੱਢ ਕੇ ਦੇ ਦਿੱਤੇ ਕਿ ਆਹ ਜੀਐਸਟੀ ਜਿਹੜਾ ਤੁਹਾਡਾ ਲਵਾ ਲਿਆ ਇਹਨਾਂ ਨੇ, ਉਹਦੇ ਨਾਲ ਜਿਹੜਾ ਕੇਂਦਰ ਜਿਹੜਾ ਜਿੰਨੇ ਪੈਸੇ ਮਿਲਦੇ ਸੀ ਉਹਨਾਂ ਵੇਲੇ, ਉਹ ਪੈਸੇ ਇਹਨਾਂ ਨੇ ਸਾਡੇ ਬੰਦ ਕਰਤੇ। ਰੂਰਲ ਡਿਵੈਲਪਮੈਂਟ ਫੰਡ ਉਹਨਾਂ ਨੂੰ ਪੁੱਛੋ ਜੀ, ਉਹਨਾਂ ਦੇ ਪ੍ਰਧਾਨ ਨੂੰ, ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਵੀ ਰੂਰਲ ਡਿਵੈਲਪਮੈਂਟ ਫੰਡ ਪਹਿਲਾਂ ਕਾਂਗਰਸ ਦੀ ਸਰਕਾਰ ਵੇਲੇ ਮਿਲਦਾ ਸੀ, ਅਕਾਲੀ ਬੀਜੇਪੀ ਵੇਲੇ ਮਿਲਦਾ ਸੀਗਾ। ਜਦੋਂ ਦੀ ਸਾਡੀ ਸਰਕਾਰ ਆਈ ਆ, ਇਹਨਾਂ ਨੇ ਸਾਨੂੰ ਕਿਹਾ ਜੀ ਤੁਸੀਂ ਅਸੈਂਬਲੀ ਵਿੱਚ ਇੱਕ ਸਪੈਸ਼ਲ ਸੈਸ਼ਨ ਬੁਲਾਓ ਤੇ ਆਹ ਪਾਸ ਕਰੋ ਵੀ ਅਸੀਂ ਇਸੇ ਮੰਤਵ ਲਈ ਵਰਤਾਂਗੇ। ਇਹਨਾਂ ਦੀ ਸਰਕਾਰ ਨੇ ਮਿਸਯੂਜ਼ ਕੀਤਾ, ਅਸੀਂ ਸਾਨੂੰ ਦਿੱਤਾ ਹੀ ਨਹੀਂ ਇਹਨਾਂ ਨੇ, ਉਹ ਵੀ ਸਾਨੂੰ ਡਿਨਾਈ ਕੀਤਾ। ਇਸੇ ਤਰ੍ਹਾਂ ਸਿਹਤ ਦੇ ਹਰ ਗੱਲ ਆਪਣੀ ਮਨਾਉਂਦੇ ਆ ਜੀ ਇਹ। ਇਹਨਾਂ ਨੇ ਹੋਰ ਵੀ ਸਾਡੇ ਬਹੁਤ ਸਾਰੇ ਜਿਹੜੇ ਪੈਸੇ ਰੋਕੇ ਹੋਏ ਆ। ਉਹਦੇ 'ਚ ਬੇਸਿਕਲੀ ਜਿਹੜਾ ਸਾਡਾ ਜੀ ਐਨ ਜੀ ਐਸ ਟੀ ਦਾ ਕੰਪਨਸੇਸ਼ਨ ਹੈ, ਰੂਰਲ ਡਿਵੈਲਪਮੈਂਟ ਫੰਡ ਹੈ, ਮੰਡੀ ਬੋਰਡ ਦੇ ਪੈਸੇ ਆ, ਹੋਰ ਸਾਡੇ ਇੱਥੋਂ ਤੱਕ ਕਿ ਜਿਹੜੇ ਸਾਡੇ ਜਿਹੜੇ ਆਯੁਸ਼ਮਾਨ ਦੇ ਪੈਸੇ ਆ ਜੀ, ਉਹ ਅਸੀਂ ਜਾ ਕੇ ਨੱਡਾ ਸਾਹਿਬ ਨੂੰ ਮਿਲ ਕੇ ਅੱਧੇ ਪਚੱਧੇ ਦਿੱਤੇ ਆ। ਇਹਨਾਂ ਦਾ ਬਣਦਾ ਸੀ ਇੱਕ ਸੌ ਚਾਲੀ ਕਰੋੜ, ਕਹਿੰਦੇ ਜੀ ਸਾਡੀ ਤਾਂ ਲਿਮਟ ਹੈ, ਉੱਥੇ ਕਹਿ ਦਿੰਦੇ ਸਾਡੀ ਲਿਮਟ ਹੈ ਇੱਕ ਸੌ ਪੰਜ ਕਰੋੜ ਦੀ ਹੈ ਜੀ, ਬਾਕੀ ਤੁਸੀਂ ਆਪੇ ਦਿਓ। ਉਹ ਵੀ ਸਟੇਟ ਦੇ ਸਿਰ ਪਾ ਦਿੰਦੇ ਆ ਜੀ। ਤੇ ਇਹ ਬਿਲਕੁਲ ਮਤਲਬ ਉਹ ਸਾਨੂੰ ਦੱਸਣ ਵੀ ਰੂਰਲ ਡਿਵੈਲਪਮੈਂਟ ਫੰਡ ਕਿਉਂ ਕਿਉਂ ਬੰਦ ਕੀਤਾ ਉਹਨਾਂ ਨੇ, ਜੀ ਐਸ ਟੀ ਦੀ ਕੰਪਨਸੇਸ਼ਨ ਕਿਉਂ ਬੰਦ ਕੀਤੀ ਆ। ਅਸੀਂ ਨੂੰ ਚਾਹੀਦਾ ਨਹੀਂ ਜੀ ਐਸ ਟੀ, ਸਾਨੂੰ ਵੈਟ ਦੇ ਦਿਓ, ਅਸੀਂ ਸਾਨੂੰ ਸਾਡਾ ਜਿਹੜਾ ਟੈਕਸ ਸਾਡਾ ਵੱਧ ਜਾਏਗਾ। ਇਹ ਪੈਸੇ ਸਾਡੇ ਕੋਲ ਆਉਣੇ ਸੀ, ਰੂਰਲ ਡਿਵੈਲਪਮੈਂਟ ਸਾਡੇ ਕੋਲ ਆਉਣਾ ਸੀ, ਅਸੀਂ ਸੜਕਾਂ ਬਣਾਉਣੀਆਂ ਪਿੰਡਾਂ ਦੀਆਂ। ਇਹਨਾਂ ਨੇ ਬਿਹਾਰ ਨੂੰ ਦਿੱਤਾ ਰੋਕਥਾਮ ਕਰਨ ਲਈ, ਇੱਥੇ ਰੋਕਥਾਮ ਕਰਨ ਦੀ ਲੋੜ ਨਹੀਂ ਹੈ ਜੀ। ਇਹਨਾਂ ਨੂੰ ਆਏ ਸੀ, ਮੈਂ ਤਾਂ ਮੈਂ ਹਿਮਾਚਲ ਦਾ ਵੀ ਕਹਿ ਰਿਹਾ, ਹਿਮਾਚਲ ਦਾ ਵੀ ਪਾਣੀ ਦਾ ਉੱਥੇ ਦਾ ਹਿਮਾਚਲ ਦਾ ਪਾਣੀ ਨੂੰ ਹਿਮਾਚਲ ਵਿੱਚ ਸੰਭਾਲੋ, ਜੰਮੂ ਕਸ਼ਮੀਰ ਦਾ ਜੰਮੂ ਕਸ਼ਮੀਰ 'ਚ, ਉੱਤਰਾਖੰਡ ਵਾਲੇ, ਹਰਿਆਣੇ ਵਾਲੇ ਆਪਣਾ ਸਮਝਾਉਣ। ਤੁਹਾਡਾ ਹਰਿਆਣੇ ਦਾ ਬਰਬਾਲੇ ਤੋਂ ਪਾਣੀ ਪੰਜਾਬ 'ਚ ਆ ਰਿਹਾ ਜੀ, ਘੱਗਰ ਦੇ ਵਿੱਚ। ਉਹਨਾਂ ਦਾ ਊਨੇ ਤੋਂ ਲੈ ਕੇ ਸਾਰਾ ਜਗਾਧਰੀ ਤੋਂ ਹੋ ਕੇ ਸਾਰਾ ਪਾਣੀ ਤੁਹਾਡਾ ਮਾਰਕੰਡਿਆ ਤੇ ਜਿਹੜਾ ਟਾਂਗਰੀ ਰਿਵਰ ਹੈ ਜੀ, ਉਹ ਆ ਕੇ ਪੰਜਾਬ ਦੇ ਵਿੱਚ ਫਲੱਡਿੰਗ ਕਰਦੇ ਆ, ਫਿਰ ਜਾ ਕੇ ਹਰਿਆਣੇ ਦੇ ਸਰਸੇ 'ਚ ਫਲੱਡਿੰਗ ਕਰਦੇ ਆ ਜੀ। ਤੁਹਾਡੇ ਕੋਲ ਪਾਣੀ ਦੀ ਕਮੀ ਥੋੜ੍ਹੀ ਆ। ਜਿੱਦਾਂ ਬਿਹਾਰ ਨੂੰ ਪੈਸੇ ਦਿੱਤੇ ਆ, ਹਰਿਆਣੇ ਨੂੰ ਵੀ ਦਿਓ, ਤੁਹਾਡੀ ਆਪਣੀ ਡਬਲ ਇੰਜਨ ਸਰਕਾਰ ਹੈ ਉੱਥੇ। ਪੰਜਾਬ ਨੂੰ ਵੀ ਦਿਓ, ਅਸੀਂ ਆਪਣਾ ਪਾਣੀ ਸੰਭਾਲੀਏ। ਅਸੀਂ ਉਹਨੂੰ ਅਸੀਂ ਮਤਲਬ ਸਾਨੂੰ ਵੀ ਤਾਂ ਪੈਸੇ ਚਾਹੀਦੇ ਆ ਜਿਵੇਂ ਬਿਹਾਰ ਨੂੰ ਪੈਸੇ ਚਾਹੀਦੇ ਆ। ਗੱਲ ਵਿਤਕਰੇ ਦੀ ਆ, ਗੱਲ ਦੋਹਰੇ ਮਾਪਦੰਡਾਂ ਦੀ ਆ।
ਸਰ, ਇਹ ਪਾ- ਪਾਣੀ ਉਤਰਨ ਤੋਂ ਬਾਅਦ ਤੇ ਉਹ ਬਿਮਾਰੀ ਫੈਲਣ ਦਾ ਡਰ ਹੋਏਗਾ, ਉਹਨੂੰ ਲੈ ਕੇ ਕੋਈ ਕੈਂਪਾਂ ਦਾ ਅਰੇਂਜ, ਕੀ ਪ੍ਰਬੰਧ ਕੀਤੇ ਗਏ ਇਹੋ ਜਿਹੇ?
ਮੰਤਰੀ ਸਾਹਿਬ,
ਇਹ ਤੁਹਾਡਾ ਬਹੁਤ ਅੱਛਾ ਸਵਾਲ ਹੈ ਜੀ। ਮੈਂ ਤੁਹਾਡੇ ਜਿਹੜੇ ਸਿਵਲ ਸਰਜਨ ਬੈਠੇ ਆ, ਤੁਹਾਡੇ ਜਿੰਨੇ ਸਾਰੇ ਅਫਸਰ ਆ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਪੱਤਰਕਾਰ ਹੋ, ਦਵਾਈ ਹਰ ਬੰਦੇ ਤੱਕ ਪਹੁੰਚ ਚੁੱਕੀ ਹੈ ਜੀ? ਪਹੁੰਚ ਰਹੀ ਹੈ ਹਰ ਬੰਦੇ ਤੱਕ? ਜਿਹੜੇ ਜਿੱਥੇ ਜਿੱਥੇ ਸਾਡੀ ਐਂਬੂਲੈਂਸ ਨਹੀਂ ਜਾਂਦੀ, ਅਸੀਂ ਬੋਟ ਦੇ ਉੱਤੇ ਕਿਸ਼ਤੀਆਂ ਦੀਆਂ ਅਸੀਂ ਐਂਬੂਲੈਂਸ ਬਣਾਈਆਂ, ਕਿਸ਼ਤੀ 'ਤੇ ਜਾ ਰਹੀ ਹੈ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ ਉਹਨਾਂ ਨੂੰ ਲੈ ਕੇ ਆ ਰਹੇ ਆ। ਸਾਡੇ ਜਿੰਨੇ ਤੁਹਾਡੇ ਅਸੀਂ ਡਾਕਟਰ ਨਵੇਂ ਆਏ, ਕਿੰਨੇ ਡਾਕਟਰ ਜੁਆਇਨ ਕਰਕੇ ਤੁਹਾਡੇ ਕੋਲ ਦੋਨੋਂ ਵਾਰੀ?
ਸਰ, ਟੋਟਲ ਪੈਂਤੀ ਡਾਕਟਰਸ ਦੀ ਪੋਸਟਿੰਗ ਹੋਈ ਆ, ਬੱਤੀ ਆ ਬੱਤੀ ਡਿਊਟੀ ਤੇ ਲਗਾ ਦਿੱਤੀ ਸੀ।
ਪੈਂਤੀ ਚੋਂ ਬੱਤੀ ਡਾਕਟਰ ਜੁਆਇਨ ਕਰ ਗਏ। ਅਸੀਂ ਡਾਕਟਰ ਭੇਜ ਰਹੇ ਹਾਂ ਜੀ, ਇੱਥੇ ਡਾਕਟਰ ਭੇਜ ਰਹੇ ਹਾਂ, ਦਵਾਈਆਂ ਦੀ ਕੋਈ ਕਮੀ ਨਹੀਂ। ਅੱਜ ਹੈ ਤਾਂ ਮੈਨੂੰ ਦੱਸੋ ਕਿਤੇ, ਮੈਨੂੰ ਦੱਸੋ ਵੀ ਮੈਂ ਉੱਥੇ ਖੁਦ ਜਾਊਂਗਾ। ਇੱਕ ਸਾਡੇ ਕੋਲੇ ਤੁਹਾਡੇ ਟੀ ਵੀ ਵਾਲਿਆਂ ਦਾ ਮੈਂ ਧੰਨਵਾਦ ਕਰਦਾ, ਇੱਕ ਬੱਚਾ ਸੀਗਾ ਰਮਦਾਸ ਦੇ ਵਿੱਚ ਆਪਣੇ ਘਰ 'ਚ ਫਸਿਆ ਹੋਇਆ ਸੀਗਾ, ਐਂਬੂਲੈਂਸ ਨਹੀਂ ਜਾਂਦੀ ਸੀ, ਉਹਨੂੰ ਬੋਟ 'ਤੇ ਲੈ ਕੇ ਆਏ ਹਾਂ। ਉਹਦਾ ਨੈਫਰੋਟਿਕ ਸਿੰਡਰੋਮ ਆ, ਉਹਦਾ ਇਲਾਜ ਹੋ ਰਿਹਾ ਬੱਚੇ ਦਾ, ਮੈਂ ਉਹਨੂੰ ਵੀ ਮਿਲਣ ਜਾ ਰਿਹਾ ਪਰਸੋਂ ਨੂੰ, ਉਹਦਾ ਸਾਰਾ ਇਲਾਜ ਫ੍ਰੀ ਕਰਾ ਕੇ ਦੇ ਰਿਹਾ। ਸਾਨੂੰ ਜਿੱਥੇ ਪਤਾ ਲੱਗਦੀ ਹੈ, ਇੱਕ ਸੌ ਚਾਰ ਨੰਬਰ ਐਮਰਜੈਂਸੀ ਨੰਬਰ ਹੈ ਹੈਲਥ ਦਾ। ਕੋਈ ਪ੍ਰੈਗਨੈਂਟ ਲੇਡੀ ਹੋਵੇ, ਰੱਬ ਨਾ ਕਰੇ ਕਿਸੇ ਨੂੰ ਸੱਪ ਲੜ ਜੇ, ਕੋਈ ਆਪਣਾ ਮੌਂਕੀ ਬਾਈਟ ਹੋ ਜਾਏ, ਡੌਗ ਬਾਈਟ ਹੋ ਜਾਏ, ਕੋਈ ਮੈਡੀਕਲ ਐਮਰਜੈਂਸੀ ਹੋਵੇ, ਅਸੀਂ ਹਸਪਤਾਲ 'ਚ ਲੈ ਲੈ ਕੇ ਆਵਾਂਗੇ ਉਹਨਾਂ ਨੂੰ, ਉਹਨਾਂ ਦਾ ਇਲਾਜ ਕਰਕੇ ਠੀਕ ਕਰਕੇ ਘਰੇ ਛੱਡ ਕੇ ਆਵਾਂਗੇ। ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ। ਅਸੀਂ ਜਿਹੜੇ ਸਾਰੇ ਫੋਗਿੰਗ ਦੀਆਂ ਮਸ਼ੀਨਾਂ ਸਾਡੇ ਕੋਲੇ ਪਹਿਲਾਂ ਵੀ ਹੈਗੀਆਂ, ਫੋਗਿੰਗ ਕਰ ਰਹੇ ਹਾਂ, ਐਂਟੀ ਲਾਰਵਲ ਸਪਰੇਅ ਕਰ ਰਹੇ ਹਾਂ, ਖੜੇ ਪੈਰ ਪੰਦਰਾਂ ਸੌ ਮਸ਼ੀਨਾਂ ਹੋਰ ਖਰੀਦ ਰਹੇ ਹਾਂ। ਔਰ ਸਾਨੂੰ ਤਾਂ ਸਾਡੇ ਜਿਉਂਦੇ ਰਹਿਣ ਸਾਡੇ ਐਨ ਜੀ ਓ, ਸਾਡੇ ਪੰਜਾਬੀ, Indian Medical Association, nursing colleges ਔਰ ਸਾਡੇ ਕੈਮਿਸਟ ਐਸੋਸੀਏਸ਼ਨਸ, ਰੈੱਡ ਕਰਾਸ, ਇਹਨਾਂ ਨੇ ਸਾਨੂੰ ਜਿਹੜੇ ਹੈਗੀ ਆ I M A, ਜਿਹੜੇ ਤੁਹਾਡੇ ਹੈਗੇ ਆ ਨਰਸਿੰਗ ਕਾਲਜ ਵਾਲਿਆਂ ਨੇ ਔਰ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਨੂੰ ਦੋ ਸੌ ਪੰਜਾਹ ਐਂਬੂਲੈਂਸ ਦਿੱਤੀਆਂ, ਮੈਡੀਕਲ ਟੀਮਾਂ ਦੇ ਰਹੇ ਆ ਸਾਨੂੰ। ਸਾਨੂੰ ਆਪਣੇ ਪੰਜਾਬੀਆਂ 'ਤੇ ਮਾਣ ਹੈ, ਸਾਡੇ ਸਿੰਗਰ ਹੋਣ, ਐਨ ਆਰ ਆਈ ਹੋਣ, ਸਾਡੇ ਡਾਕਟਰ। ਮੈਂ ਮੈਂ ਪਿਛਲੀ ਵਾਰੀ ਮੈਂ ਲੋਕਾਂ ਨੂੰ ਜਾ ਕੇ ਦੱਸਿਆ, ਅੱਜ ਮੈਨੂੰ ਲੋਕਾਂ ਨੇ ਪੰਜਾਹ ਪੰਜਾਹ ਹਜ਼ਾਰ ਦੇ ਤੀਹ ਚੈੱਕ ਦੇ ਕੇ, ਉਹਦੇ 'ਚ ਡਿਵਾਈਨ ਓਂਕਾਰ ਮਿਸ਼ਨ ਹੈ, ਉਹਦੇ ਵਿੱਚ ਤੁਹਾਡੇ ਜਿਹੜੇ ਹੈਗੇ ਆ ਆਪਣੇ ਐਨ ਆਰ ਆਈ ਹੈਗੇ ਆ, ਸਾਡੇ ਡਾਕਟਰਸ ਹੈਗੇ ਆ, ਉਹਨਾਂ ਨੇ ਤੀਹ ਚੈੱਕ ਦੇ ਕੇ ਕਿ ਅਸੀਂ ਚਾਹੁੰਦੇ ਹਾਂ ਕਿ ਜੈਨੂਅਨ ਬੰਦਿਆਂ ਤੱਕ ਪਹੁੰਚੇ। ਮੈਂ ਕਿਹਾ ਜੈਨੂਅਨ ਬੰਦਿਆਂ ਤੱਕ ਪਹੁੰਚਾਉਣਾ ਮੇਰਾ ਕੰਮ ਹੈ। ਮੈਂ ਕਿਹਾ ਤੁਸੀਂ ਆਇਡੈਂਟੀਫਾਈ ਕਰੋ ਕੱਲ੍ਹ ਨੂੰ ਜਾ ਕੇ ਤੇ ਜਿਹਨਾਂ ਦੇ ਘਰ ਬਿਲਕੁਲ ਤੁਹਾਨੂੰ, ਤੁਸੀਂ ਨਾਲ ਚੱਲਿਓ ਮੇਰੇ, ਤਾਂ ਕਿ ਹੋਰ ਵੀ ਬੰਦੇ ਇਸ ਤਰ੍ਹਾਂ ਕਰਨ, ਤਾਂ ਕਿ ਜਦੋਂ ਵਾਪਸ ਜਾਣ ਤਾਂ ਉਹਨਾਂ ਦੀ ਜੇਬ 'ਚ ਘੱਟੋ ਘੱਟ ਵੀ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਹੋਵੇ, ਆਪਣੇ ਬੈਂਕ 'ਚ ਪਾਉਣ, ਉਹਨਾਂ ਦੇ ਬੱਚੇ ਭੁੱਖੇ ਨਾ ਮਰਨ, ਇੱਕ ਕਮਰਾ ਠੀਕ ਕਰਾਉਣ ਜਾਂ ਆਪਣਾ ਖੇਤ ਨੂੰ ਠੀਕ ਕਰਨਾ ਸ਼ੁਰੂ ਕਰਨ, ਕੋਈ ਰੇਹੜੀ ਖਰੀਦ ਕੇ ਕੰਮ ਚਲਾਵੇ, ਜਿਹੜਾ ਦੁਕਾਨ ਕਰਦਾ ਸੀ ਆਪਣੀ ਦੁਕਾਨ 'ਚ ਸਮਾਨ ਪਾਵੇ। ਸੋ ਇਹ ਤੁਸੀਂ ਦੇਖ ਲਓ ਵੀ ਤੀਹ ਚੈੱਕ ਜਿਹੜੇ ਤਿੰਨ ਜ਼ਿਲ੍ਹਿਆਂ ਵਾਸਤੇ, ਔਰ ਹੋਰ ਜਿਹੜੇ ਹੈਗੇ ਆ ਸੈਂਕੜੇ ਚੈੱਕ ਪ੍ਰੋਮਿਸ ਕਰ ਰਹੇ ਆ। ਕਹਿੰਦੇ ਜੀ ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡੇ ਪੰਜਾਬੀਆਂ ਨੂੰ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਪੰਜਾਬੀਆਂ ਨੂੰ, ਮੈਂ ਲੋਕਾਂ ਨੂੰ ਕਹਿੰਦਾ ਤੁਸੀਂ ਮਾਯੂਸ ਨਾ ਹੋਈਓ, ਪੰਜਾਬ ਸਰਕਾਰ ਤੁਹਾਡੇ ਨਾਲ ਖੜ੍ਹੀ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਹਸਪਤਾਲ ਤੋਂ ਹੀ ਜਿਹੜੀ ਹੈ ਕੈਬਨਿਟ ਦੀ ਮੀਟਿੰਗ ਕਰਕੇ ਐਮਰਜੈਂਸੀ, ਜਿਹਦਾ ਖੇਤ ਉਹਦੀ ਰੇਤ, ਤੁਸੀਂ ਉਹਨੂੰ ਵੇਚੋ, ਇਕੱਠੀ ਕਰ ਲਓ, ਬਾਅਦ 'ਚ ਵੇਚ ਦਈਓ, ਆਪਣੇ ਕਿਸੇ ਕੰਮ ਲਈ ਵਰਤ ਲਓ। ਵੀਹ ਵੀਹ ਹਜ਼ਾਰ ਰੁਪਇਆ ਤੁਹਾਨੂੰ ਅਸੀਂ ਪੰਜਾ ਇਹਦੇ 'ਚ ਕੀ ਦਿੰਦੀ ਆ ਸਰਕਾਰ? ਅਠੱਤੀ ਸੌ ਰੁਪਏ ਦਿੰਦੀ ਆ ਸਾਰਾ ਜੀ, ਬਾਕੀ ਸਾਰਾ ਪੰਜਾਬ ਪੰਜਾਬ ਸਰਕਾਰ ਦਿੰਦੀ ਆ, ਅਠਾਹਠ ਸੌ ਦਿੰਦੀ ਆ ਉਹ, ਸੱਤ ਹਜ਼ਾਰ ਤੋਂ ਘੱਟ, ਤੇਰਾਂ ਹਜ਼ਾਰ ਤੋਂ ਵੱਧ ਪੰਜਾਬ ਸਰਕਾਰ ਪਾ ਰਹੀ ਆ। ਇੰਨਾ ਵੀ ਨਹੀਂ ਤੁਸੀਂ ਕਰ ਸਕਦੇ ਆਪਣੇ ਬੰਦਿਆਂ ਵਾਸਤੇ ਵੀ ਉਹਨਾਂ ਨੂੰ ਇੱਕ ਵਾਰੀ ਪੈਰਾਂ 'ਤੇ ਖੜ੍ਹਾ ਕਰ ਦਿਓ? ਤੁਸੀਂ ਇੰਨਾ ਵੀ ਨਹੀਂ ਕਰ ਸਕਦੇ ਕਿ ਉਹਨਾਂ ਦੇ ਮਵੇਸ਼ੀਆਂ ਦੀ ਐਸ ਡੀ ਐਫ ਦੀਆਂ ਜਿਹੜੀਆਂ ਉਹਦੀ ਚਿੱਠੀ ਲਿਖੀ ਹੋਈ ਹੈ ਮੁੱਖ ਮੰਤਰੀ ਸਾਹਿਬ ਨੇ, ਉਹਦਾ ਵੀ ਕੋਈ ਜਵਾਬ ਨਹੀਂ। ਉਹੀ ਕਹਿ ਦਿੰਦੇ ਕਿ ਹਾਂ S D R S D R F ਦੇ ਪੈਸੇ ਵਰਤ ਲਓ, ਉਹ ਵੀ ਨਹੀਂ ਕਰ ਰਹੇ।
ਮਤਲਬ ਬਾਰਾਂ ਸੌ ਬਾਰਾਂ ਸੌ ਦਾ ਜ਼ਿਕਰ ਹੋ ਰਿਹਾ, ਬਾਰਾਂ ਸੌ ਕਰੋੜ ਦਾ ਜ਼ਿਕਰ ਹੋ ਰਿਹਾ ਵੀ ਤੁਹਾਡੇ ਕੋਲ ਪਿਆ ਹੋਇਆ ਡਿਜ਼ਾਸਟਰ ਮੈਨੇਜਮੈਂਟ ਦਾ।
ਨਹੀਂ, ਉਹ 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 ਇੱਥੇ ਹੀ ਕੈਚ ਹੈ ਜੀ। ਇਹ ਉਹ ਸੈਂਟਰ ਦੇ ਵਿੱਚ ਇਹਦੇ 'ਚ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਹੈ ਜੀ, ਉਹਨਾਂ ਨੇ ਨਾਰਮ ਸੈੱਟ ਕੀਤੇ ਹੋਏ ਆ ਜੀ। ਉਹੀ ਤੁਹਾਨੂੰ ਦੱਸ ਰਿਹਾ ਜੀ ਮੈਂ ਵੀ ਜਿਵੇਂ ਖੇਤ ਜਿਹੜਾ ਕਿਸਾਨ ਦਾ ਡੈਮੇਜ ਹੋ ਗਿਆ, ਉਹਨੂੰ ਅਠਾਹਠ ਸੌ ਰੁਪਈਆ ਦੇਣਾ ਜੀ। ਜੇ ਮੱਝ ਮਰ ਗਈ ਆ, ਉਹਦੀ ਇੱਕ ਲੱਖ ਰੁਪਏ ਤੋਂ ਘੱਟ ਨਹੀਂ ਆਉਂਦੀ ਜੀ। ਉਹਨੂੰ ਸੈਂਤੀ ਮਤਲਬ ਸੈਂਤੀ ਹਜ਼ਾਰ ਹੀ ਦੇਣਾ ਉਹਨੂੰ ਇੱਕ, ਮਤਲਬ ਤੁਸੀਂ ਪੰਜਾਹ ਹਜ਼ਾਰ ਵੀ ਨਹੀਂ ਦੇ ਸਕਦੇ। ਇਸੇ ਤਰ੍ਹਾਂ ਅਸੀਂ ਇਹਨਾਂ ਨੂੰ ਇਹਨਾਂ ਨੂੰ ਚਿੱਠੀ ਲਿਖੀ ਹੋਈ ਆ ਵੀ ਉਹਦੀਆਂ ਕੰਡੀਸ਼ਨ ਰਿਲੈਕਸ ਕਰ ਦਿਓ, ਸਾਨੂੰ ਉਹੀ ਵਰਤ ਲੈਣ ਦਿਓ। ਉਹ ਵੀ ਨਹੀਂ ਵਰਤਣ ਦੇ ਰਹੇ।
ਇਹਨਾਂ ਦੀ ਮਨਜ਼ੂਰੀ ਚਾਹੀਦੀ ਹੈ, ਕਿਉਂਕਿ ਪਹਿਲਾਂ ਉੱਪਰ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਹੈ, ਉਹਦੇ ਨਾਲ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਹੈ, ਉਹ ਉਹਦੀ ਇਜਾਜ਼ਤ ਵੀ ਨਹੀਂ ਦੇ ਰਹੇ ਜੀ। ਉਹ ਵੀ ਗੱਲਾਂ ਕਰ ਰਹੇ ਆ ਸਿਰਫ ਜੀ। ਪਿਆ ਹੋਇਆ ਅਸੀਂ ਅਸੀਂ ਕਹਿੰਦੇ ਦਿਓ ਸਾਨੂੰ, ਸਾਨੂੰ ਕਿਸਾਨਾਂ ਨੂੰ ਬਾਅਦ ਦੇ ਲੈਣ ਦਿਓ, ਮਜ਼ਦੂਰਾਂ ਨੂੰ ਦੇਣ ਦਿਓ, ਨਰੇਗਾ ਵਰਕਰ ਨੂੰ ਦੇਣ ਦਿਓ, ਉਹਨਾਂ ਨੂੰ ਕੰਮ ਤੇ ਲਾਈਏ ਅਸੀਂ, ਆਸ਼ਾ ਵਰਕਰ ਨੂੰ ਦੇ ਲੈਣ ਦਿਓ। ਆਸ਼ਾ ਵਰਕਰ ਵਿਚਾਰੀਆਂ ਨੂੰ ਕੁਝ ਵੀ ਨਹੀਂ ਦਿੰਦੇ ਇੱਕ ਸੈਂਟਰ, ਅਸੀਂ ਤਾਂ ਪੱਚੀ ਸੌ ਰੁਪਏ ਦੇ ਰਹੇ ਹਾਂ, ਹੋਰ ਵੀ ਉਹਨਾਂ ਦੀ ਹਰ ਤਰ੍ਹਾਂ ਮਦਦ ਕਰ ਰਹੇ ਹਾਂ, ਫਸਟ ਏਡ ਕਿੱਟਾਂ ਦੇ ਰਹੇ ਉਹਨਾਂ ਨੂੰ। ਘੱਟੋ ਘੱਟ ਜਿਹੜੀ ਆਸ਼ਾ ਵਰਕਰ ਹੈ ਉਸੇ ਨੂੰ ਤੁਸੀਂ ਘੱਟੋ ਘੱਟ ਛੇ ਮਹੀਨੇ ਲਈ ਪੈਸੇ ਦੇ ਦਿਓ, ਦਸ ਦਸ ਹਜ਼ਾਰ ਰੁਪਈਆ ਕੀ ਹੋ ਜਾਏਗਾ ਤੁਹਾਡਾ, ਜਿਹੜੀਆਂ ਦਿਨ ਰਾਤ ਆਪਣੀ ਜਾਨ ਖਤਰੇ 'ਚ ਪਾ ਕੇ ਕੰਮ ਕਰ ਰਹੀਆਂ।
ਜ਼ਿਲ੍ਹਾ ਪਠਾਨਕੋਟ ਵਾਸਤੇ ਕੋਈ ਇੱਕ ਮਿੱਥੀ ਰਾਸ਼ੀ ਜ਼ਿਲ੍ਹਾ ਪਠਾਨਕੋਟ ਵਾਸਤੇ ਕੋਈ ਮਿੱਥੀ ਰਾਸ਼ੀ ਰੱਖੀ ਗਈ ਹੈ ਕਿ
ਡੇਂਗੂ ਦਾ ਸੀਜ਼ਨ ਚੱਲ ਰਿਹਾ ਸ਼ਨੀਵਾਰ।
ਕਿਹਦੇ ਵਾਸਤੇ ਜੀ?
ਜ਼ਿਲ੍ਹਾ ਪਠਾਨਕੋਟ ਵਾਸਤੇ।
ਨਹੀਂ, ਉਹ ਸਾਰਿਆਂ ਵਾਸਤੇ ਰੱਖੀ ਆ। ਜਿਹੜਾ ਜਿਹੜਾ ਇਸ ਵੇਲੇ ਜਿਹੜਾ ਰੈਸਕਿਊ ਔਰ ਰਿਲੀਫ ਵਾਸਤੇ ਆ, ਉਹ ਪੰਜਾਬ ਸਰਕਾਰ ਵੱਲੋਂ ਸਾਰੇ ਡਿਪਟੀ ਕਮਿਸ਼ਨਰ ਜਿੰਨੇ ਪੈਸੇ ਮੰਗਦੇ ਆ ਉਹਨਾਂ ਨੂੰ ਦਿੱਤੇ ਜਾ ਰਹੇ ਆ। ਜੋ ਸਾਡੇ ਮੈਡੀਸਨ ਵਾਸਤੇ ਜੋ ਸਾਰਾ ਕੁਝ ਅਸੀਂ ਅਰੇਂਜ ਕਰ ਰਹੇ ਆ ਉਹਨਾਂ ਵਾਸਤੇ, ਅਸੀਂ ਅੱਗੇ ਤੋਂ ਜਿਹੜਾ ਖਾਦ ਬੀਜ ਉਹ ਵੀ ਸਾਰਾ ਕੁਝ ਅਰੇਂਜ ਕਰ ਰਹੇ ਆ। ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੀ ਆ, ਸਾਰਾ ਕੁਝ ਕਰਕੇ ਦੇਵਾਂਗੇ ਜੀ ਆਪਾਂ ਕਿਸਾਨਾਂ ਨੂੰ।
ਮੰਤਰੀ ਜੀ, ਇੱਕ ਨਾ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਇਹੀ ਗੱਲ
ਰਿਲੇਟਡ ਕੋਈ ਐਕਟੀਵਿਟੀ ਨਹੀਂ ਹੁੰਦੀ, ਸੈਂਪਲਿੰਗ ਨਹੀਂ ਹੁੰਦੀ, ਟੈਸਟਿੰਗ ਨਹੀਂ ਹੁੰਦੀ, ਇਹਦੇ ਬਾਰੇ ਕੀ ਕਹਿਣਾ?
ਨਹੀਂ ਨਹੀਂ ਅਸੀਂ
ਰਿਪੋਰਟ ਤੀਸਰੇ ਦਿਨ ਆ ਰਹੀ ਹੈ ਪੇਸ਼ੈਂਟ ਦੇ, ਜਦੋਂ ਤੱਕ ਡੇਂਗੂ ਨਿਕਲ ਆਂਦਾ ਹੈ ਤੇ ਹੋ ਸਕਦਾ ਕਿ ਉਹਦੀ ਕੰਡੀਸ਼ਨ ਜ਼ਿਆਦਾ ਖਰਾਬ ਹੋ ਜਾਏ।
ਨਹੀਂ, ਡੇਂਗੂ ਦਾ ਬੀਬਾ ਜੀ ਤੁਹਾਨੂੰ ਪਤਾ ਹੋਣਾ ਚਾਹੀਦਾ ਇੱਕ ਵਾਇਰਲ ਇਨਫੈਕਸ਼ਨ ਹੈ, ਉਹਦੀ ਟ੍ਰੀਟਮੈਂਟ ਸਿੰਪਟੋਮੈਟਿਕ ਹੈ, ਟ੍ਰੀਟਮੈਂਟ ਇਮੀਡੀਏਟਲੀ ਸ਼ੁਰੂ ਹੋ ਜਾਂਦੀ ਹੈ। ਰਿਪੋਰਟ ਦੇ ਵਿੱਚ ਜਿਹੜੀ ਮੁਹੱਲਾ ਕਲੀਨਿਕ ਚੋਂ ਤੁਸੀਂ ਉਹਦੀ ਗੱਲ ਕਰਦੇ ਹੋਣੇ, ਉਹ ਉਹ ਪਤਾ ਲੱਗ ਜਾਂਦੀ ਹੈ, ਸਾਨੂੰ ਪਤਾ ਹੁੰਦੀ ਹੈ, ਪੇਸ਼ੈਂਟ ਨੂੰ ਤੀਜੇ ਦਿਨ ਪਹੁੰਚਦੀ ਹੈ ਉਹ, ਜਦੋਂ ਜਾ ਕੇ ਟੈਸਟ ਕਰਕੇ ਸਿਵਲ ਸਰਜਨ ਕੋਲ ਰਿਪੋਰਟ ਸੇਮ ਡੇ ਆ ਜਾਂਦੀ ਹੈ। ਮੇਰੇ ਕੋਲੇ ਸਾਰਾ ਡਾਟਾ ਹੈਗਾ ਜੀ ਤੁਹਾਡਾ, I can give you data. ਤੁਹਾਡੇ ਸਿਰਫ ਅਜੇ ਤੱਕ ਛੱਤੀ ਕੇਸ ਹੋਇਆ ਅਜੇ ਤੱਕ, ਸਿਰਫ ਛੱਤੀ ਕੇਸ ਹੋਇਆ, ਇੰਨੇ ਹਾਲਾਤ ਦੇ ਬਜਾ- ਬਾਵਜੂਦ ਵੀ ਸਾਡਾ ਪੂਰਾ ਕੰਟਰੋਲ ਹੈ ਜੀ।
ਮੰਤਰੀ ਜੀ,
ਫੋਗਿੰਗ ਵੀ ਚੱਲ ਰਹੀ ਹੈ, ਐਂਟੀ ਲਾਰਵਲ ਮੀਜਰਸ ਵੀ ਚੱਲ ਰਹੀਆਂ, ਸਾਰੀ ਟੈਸਟਿੰਗ ਵੀ ਚੱਲ ਰਹੀ ਹੈ, ਲੇਕਿਨ ਇਲਾਜ ਲਗਾਤਾਰ ਚੱਲ ਰਿਹਾ ਹੈਗਾ। ਕਈ ਵਾਰੀ ਕੋਈ ਟੈਸਟਿੰਗ ਦਾ ਹੋ ਜਾਂਦਾ, ਕਈ ਵਾਰੀ ਹੋ ਜਾਂਦਾ।
ਮੰਤਰੀ ਜੀ, ਇੱਕ ਸਿਵਲ ਹਸਪੀਟਲ ਦੇ ਵਿੱਚ ਅਸੀਂ ਪਠਾਨਕੋਟ ਦੀ ਸੁਰੱਖਿਆ ਵਿਵਸਥਾ ਦੀ ਗੱਲ ਕਰੀਏ, ਦੂਸਰਾ ਇੱਕ ਜਿਹੜਾ ਹੈ ਕਈ ਸ਼ਿਕਾਇਤਾਂ ਜਿਹੜੀਆਂ ਇੱਥੇ ਪਠਾਨਕੋਟ ਦੇ ਵਿੱਚ ਦੇਖਣ ਨੂੰ ਮਿਲਦੀਆਂ, ਪਰ ਉਹਨਾਂ ਉੱਤੇ ਕਾਰਵਾਈ ਨਹੀਂ ਕੀਤੀ ਜਾਂਦੀ, ਠੰਡੇ ਬਸਤੇ ਤੇ ਜਿਹੜਾ ਉਹਨੂੰ ਪਾਇਆ ਜਾਂਦਾ ਕਾਰਵਾਈ ਤੇ ਇੱਕ ਥੋੜੇ ਦਿਨ ਪਹਿਲਾਂ ਤੇਰਾਂ ਤਰੀਕ ਦੀ ਘਟਨਾ ਹੈ, ਤੇਰਾਂ ਅਗਸਤ ਦੀ, ਇੱਕ ਯੁਵਕ ਹੈ ਜਿਹੜਾ ਡਾਕਟਰ ਦੇ ਕੈਬਿਨ ਦੇ ਬੈਕ ਸਾਈਡ ਤੋਂ ਡਾਕਟਰ ਦੇ ਉਹ ਦਵਾਈਆਂ ਫੜਾਉਂਦਾ ਜਿਹੜਾ ਹੈ, ਵੀਡੀਓ ਵਾਇਰਲ ਹਸਪੀਟਲ ਦੇ ਡਾਕਟਰ ਵੱਲੋਂ ਕੀਤੀ ਗਈ।
ਨਹੀਂ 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 ਇਹ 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 ਤੁਸੀਂ
ਉਹਦੀ ਜਿਹੜੀ ਹੈ ਕਾਰਵਾਈ ਹਜੇ ਤੱਕ ਨਹੀਂ ਹੋਈ ਹੈਗੀ, ਡਾਕਟਰ ਦਾ ਤਬਾਦਲਾ ਕਰ ਦਿੱਤਾ ਗਿਆ ਗੁਰਦਾਸਪੁਰ ਉਲਟਾ ਉਹਦਾ। ਤੇ ਦੂਸਰਾ ਜਿਹੜਾ ਹੈ, ਥੋੜੇ ਦਿਨ ਪਹਿਲਾਂ ਹੀ ਸਿਵਲ ਹਸਪੀਟਲ ਦੀ ਐਮਰਜੈਂਸੀ ਦੇ ਵਿੱਚ ਇੱਕ ਡਾਕਟਰ ਵੱਲੋਂ ਜਿਹੜਾ ਹੈ ਆਰੋਪ ਹੈ-
ਨਹੀਂ, ਦੇਖੋ, ਜਿਹੜੀਆਂ ਜਿਹੜੀਆਂ ਇਦਾਂ ਦੀਆਂ ਕੰਪਲੇਂਟਸ ਆ ਨਾ ਜੀ, ਤੁਸੀਂ ਮੈਨੂੰ ਐਕਸ਼ਨ ਇਨਫੋਰਮੇਸ਼ਨ ਦਿਓ, ਮੈਂ ਐਕਸ਼ਨ ਲੈ ਲਾਂਗਾ। ਸਿਵਲ ਸਰਜਨ ਨੂੰ ਦੱਸੋ, ਐਕਸ਼ਨ ਲੈ ਲੈਣਗੇ। ਇਦਾਂ ਦੀ ਕੋਈ ਗੱਲ ਨਹੀਂ, ਤੁਸੀਂ ਗਿਵ ਮੀ ਐਕਸ਼ਨ ਇਨਫੋਰਮੇਸ਼ਨ। ਇਹ ਇਹ ਇਹ- ਇਹਦੇ 'ਚ ਆਪਾਂ ਨਾ ਪਈਏ। ਇਸ ਵੇਲੇ ਜਿਹੜਾ ਲਾਰਜਰ ਇਸ਼ੂ ਆਪਾਂ ਉਹਦੀ ਗੱਲ ਕਰੀਏ, ਇਸ ਵੇਲੇ ਆਪਾਂ ਤਿੰਨ ਕਰੋੜ ਬੰਦਿਆਂ ਦੀ ਗੱਲ ਕਰ ਰਹੇ ਹਾਂ ਜਿਹੜੇ ਮੁਸੀਬਤ ਵਿੱਚ ਫਸੇ ਹੋਏ ਆ, ਔਰ ਉਹਦੇ ਵਾਸਤੇ ਜਿਹੜਾ ਹੈਗਾ ਇਹ ਸਾਰਾ ਅ, ਜਿਹੜੀ ਪੰਜਾਬ ਸਰਕਾਰ ਹੈ ਉਹਨਾਂ ਦੇ ਨਾਲ ਖੜੀ ਆ। ਅਸੀਂ ਉਹਨਾਂ ਨੂੰ ਜਿਹੜੇ ਬੰਦੇ ਜਿਨ੍ਹਾਂ ਦੇ ਗੁਜ਼ਰੇ, ਅਸੀਂ ਕੱਲ੍ਹ ਨੂੰ ਉਹਨਾਂ ਦੇ ਘਰਾਂ 'ਚ ਜਾ ਕੇ ਇਕੱਲੇ ਇਕੱਲੇ ਨੂੰ ਮਿਲਾਂਗੇ। ਅਸੀਂ ਮੈਂਟਲ ਹੈਲਥ ਪਾਲਿਸੀ ਵੀ ਉਹਦੇ ਵਾਸਤੇ ਅਸੀਂ ਸਪੈਸ਼ਲ ਦਵਾਈਆਂ ਵੀ ਅਰੇਂਜ ਕਰ ਰਹੇ ਹਾਂ, ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਆ ਉਹਦੇ ਵਾਸਤੇ। ਅਸੀਂ ਆਪਣੇ ਲੋਕਾਂ ਨਾਲ ਖੜ੍ਹੇ ਹਾਂ। ਮੈਂ ਆਪਣੇ ਬੰਦਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਬਿਲਕੁਲ ਨਹੀਂ ਘਬਰਾਉਣਾ ਜੀ, ਪੰਜਾਬ ਸਰਕਾਰ ਤੁਹਾਡੇ ਨਾਲ ਖੜ੍ਹੀ ਆ। ਹਰ ਇੱਕ ਪੰਜਾਬੀ, ਚਾਹੇ ਉਹ ਦੇਸ਼ 'ਚ ਰਹਿੰਦਾ, ਵਿਦੇਸ਼ 'ਚ ਰਹਿੰਦਾ। ਤੁਸੀਂ ਦੇਖੋ, ਇਹ ਕਿੱਡੀ ਵੱਡੀ ਗੱਲ ਹੈ ਜੀ, ਮਤਲਬ ਰਾਜਸਥਾਨ ਦੀਆਂ ਔਰਤਾਂ ਜੀ, ਮਤਲਬ ਉਹ ਆਪਣੀਆਂ ਚਾਂਦੀ ਦੀਆਂ ਜਿਹੜੀਆਂ ਬੰਗਾਂ ਹੈਗੀਆਂ ਨਾ ਜੀ, ਉਹ ਦੇ ਰਹੇ ਆ। ਦੋ ਕਿਲੋ ਚਾਂਦੀ ਦਿੱਤੀ ਆ ਰਾਜਸਥਾਨ ਦੀਆਂ ਔਰਤਾਂ ਨੇ। ਮੈਂ ਸਲੂਟ ਕਰਦਾ ਉਹਨਾਂ ਨੂੰ, ਔਰਤਾਂ ਨੂੰ, ਮਤਲਬ ਉਹਨਾਂ 'ਚ ਇਨਸਾਨੀ ਦਿਲ ਹੈ ਉਹਨਾਂ ਦੇ ਵਿੱਚ। ਔਰ ਤੁਹਾਡੇ ਇਸੇ ਤਰ੍ਹਾਂ ਹਰਿਆਣੇ ਦੀਆਂ ਵਿੱਚ, ਭਵਾਨੀ ਦੀਆਂ ਵਿੱਚ, ਕਿੱਥੋਂ ਕਿੱਥੋਂ ਲੋਕ ਭੇਜ ਰਹੇ ਆ। ਉਹਨਾਂ ਨੇ ਵਿਚਾਰੀਆਂ ਨੇ ਪਤਾ ਨਹੀਂ ਸੋਨੇ ਦਾ ਕਿਤੇ ਇੱਕ ਕੋਲੇ ਵੀਹ ਗ੍ਰਾਮ ਸੀਗਾ, ਉਹਨੇ ਸੋਨਾ ਦੇ ਦਿੱਤਾ ਆਪਣਾ ਜੀ। ਉਹ ਕਹਿੰਦੀਆਂ ਸਾਡੇ ਪੰਜਾਬ ਦੇ ਭਰਾਵਾਂ ਦੀ ਮਦਦ ਕਰੋ, ਸਾਡੇ 'ਚ ਇਨਸਾਨੀਅਤ ਜਿੰਦਾ ਹੈਗੀ ਆ। ਮੈਂ ਉਮੀਦ ਕਰਦਾ ਕਿ ਬੀਜੇਪੀ ਦੇ ਲੀਡਰਾਂ ਦੇ ਵਿੱਚ ਵੀ ਇਨਸਾਨੀਅਤ ਜਾਗੇਗੀ ਔਰ ਇਹ ਪੰਜਾਬ ਦੇ ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਦੇਣਗੇ, ਸਾਡੇ ਜਿਹੜੇ ਪੈਸੇ ਉਹ ਵੀ ਦੇਣਗੇ ਔਰ ਬਾਕੀ ਦੇ ਵੀ ਦੇਣਗੇ।